ਪੰਚਮੀ ਦੀਆਂ ਮੁਬਾਰਕਾਂ। ਵੱਜ ਚੁੱਕੇ ਨੇ 12। ਦਿਖਾਉਣਾ ਤੁਹਾਨੂੰ ਬਾਹਰ ਮੌਸਮ ਕਿੱਦਾਂ ਦਾ ਹੋਇਆ। ਮੀਂਹ ਪੈਣ ਲੱਗ ਗਿਆ, ਕਿਣੀਆਂ ਪੈਣ ਲੱਗ ਗਈਆਂ। ਹਨੇਰੀ। ਠੰਡ ਤੋਂ ਅੰਦਾਜ਼ੇ ਲਾ ਸਕਦੇ ਹੋ ਤੁਸੀਂ ਵੀ ਕਿੰਨੀ ਹਨੇਰੀ ਆ। ਦੇਖ ਲੈ ਜੱਸੇ, ਤੇਰਾ ਪਤੰਗ ਪਾੜਦਾ ਇਹਨੇ।
ਸਿੱਤਿਆ।
ਆ ਇਹਨੇ ਪਾੜਦਾ ਇਹਨੇ।
ਮੈਂ ਤਾਂ ਚਲਾਉਣਾ ਨਹੀਂ ਚਾਹੀਦਾ, ਤੂੰ ਚਲਾ, ਮੈਂ ਚਲਾ ਦੂੰ। ਲੈ ਚੱਪ ਕੱਢ ਦੀ।
ਨਾ ਪੁੱਤ। ਲੋ ਜੀ, ਮੌਸਮ ਚੈੱਕ ਕਰੋ ਅੱਜ ਦਾ। ਕੱਲ੍ਹ ਨੂੰ ਹੈਗੀ ਬਸੰਤ।
ਵੀਰੇ ਵੀਰੇ, ਆ ਦੋ ਲਿਆਇਆ।
ਹਾਂ। ਲਿਆਇਆ? ਵਾਹ ਤੇਰੇ, ਉਡਾਨ ਲਿਆਇਆ, ਸੁਪਰ ਕਾਟਨ ਥ੍ਰੈਡ।
ਨਾਲੇ ਇਹ ਦਿੱਲੀ ਤੋਂ ਲੈ ਕੇ ਆਇਆ।
ਇਹ ਕਿੱਥੋਂ ਲੈ ਕੇ ਆਇਆ? ਅੱਛਾ, ਪਤੰਗ ਤਾਂ ਦੋ ਹੀ ਲੈ ਕੇ ਆਏ ਆ ਬਾਬੇ।
ਨੀਚੇ ਪਏ ਨੇ।
ਅੱਛਾ।
ਆ ਖੋਲ ਲਈਏ।
ਲੋ ਜੀ। ਫਿਰ ਮੈਨੂੰ ਲਿਆਉਣ ਦੀ ਤਾਂ ਲੋੜ ਨਹੀਂ।
ਨਾ।
ਇਹਦੇ ਨਾਲ ਚੜਾਉਣ ਦੇ ਦੇਂਗਾ?
ਕੱਲੇ ਤੁਸੀਂ ਪਤੰਗ ਨਾ, ਕੱਲੇ ਤੁਸੀਂ ਪਤੰਗ ਲਿਆਇਓ।
ਮੁੱਕਰ ਤਾਂ ਨਹੀਂ ਜਾਏਗਾ? ਕੱਲੇ ਪਤੰਗ ਲਿਆਵਾਂ?
ਹੂੰ।
ਚੱਲ ਕੱਲੇ ਪਤੰਗ ਲਿਆਉਣਾ, ਮੁੰਡਾ ਡੋਰ ਲਿਆਇਆ। ਲੈ ਬਾਈ, ਜਿਹੜੇ ਹੈਗੇ ਮੋਰ ਪੰਖੀ ਜੀ। ਚਲਾ ਖੋਲ ਇਹਨੂੰ ਪੁੱਤ ਫਿਰ।
ਤੇ
ਉਡਾਨ, ਆਹ ਕੀ ਲਿਖਿਆ ਹੋਇਆ ਵਾ? ਕੋਡ। ਇੱਥੋਂ ਪਾੜ ਲਾ ਦੇ ਨਾ, ਇਹਦੇ ਨੂੰ ਖੋਲ ਦੇ। ਲੈ ਬਾਈ, ਅਨਬਾਕਸਿੰਗ ਹੋ ਰਹੀ ਹੈ ਗੱਟੂ ਦੀ, ਨਿਊ ਗੱਟੀ ਥ੍ਰੈਡ ਵਾਲੀ। ਚਾਈਨਾ ਨਹੀਂ ਵਰਤਾਂਗੇ ਐਤਕੀ ਆਪਾਂ, ਠੀਕ ਆ? ਲੋ ਬਾਈ, ਚਮਕ ਤਾਂ ਰਹੀ ਹੈ ਡੋਰ ਵੈਸੇ, ਬਾਕੀ ਚੜਾਈ ਦਾ ਪਤਾ ਚੱਲੂ ਕੀ ਹਿਸਾਬ ਕਿਤਾਬ ਹੈ ਇਹਦਾ।
ਵੱਧ ਦੂ ਵੀਰੇ।
ਹੈ?
ਵੱਧ ਦੂ।
ਵੱਢ ਦੂ ਦਾ ਟਾਈਮ ਹੀ ਦੱਸੋ ਹੁਣ। ਲੈ ਖੋਲ ਇਹਦਾ।
ਚਲਾਈਏ ਚਾਹੀਏ ਹੁਣ।
ਖੋਲ ਇਹਨੂੰ।
ਆ ਖੋਲੋ ਪਤੰਗ ਨੀਚੇ ਆ।
ਪਤੰਗ ਦੇਖ ਲੈ ਅੱਜ।
ਤੇ ਆ ਦੇ।
ਇੱਕ ਮਿੰਟ ਰੁਕ ਜਾ, ਕਿੱਥੇ ਆਈ ਆਈ ਹੈ? ਖੋਲ ਇਹਨੂੰ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਲੈ ਬਾਈ, ਲੈ ਛੱਡੀ ਡੋਰ, ਡੋਰ ਥੱਲੇ ਛੱਡੀ, ਥੱਲੇ ਛੱਡੀ, ਛੱਡ, ਛੱਡ ਥੱਲੇ, ਥੱਲੇ ਛੱਡ ਦੇ, ਥੱਲੇ ਛੱਡ ਦੇ। ਦੇਖਣੀ ਘੁੰਮਦੀ ਹੈ ਡੋਰ। ਥੱਲੇ ਖਿੱਚੀ ਡੋਰ, ਥੱਲੇ ਛੱਡ ਦੇ, ਥੱਲੇ ਛੱਡ ਦੇ, ਥੱਲੇ ਛੱਡ ਦੇ। ਲੈ ਬਈ, ਛੱਲੇ ਜੇ ਤਾਂ ਵੈਸੇ ਪੈ ਰਹੇ ਨੇ, ਲੱਗਦੀ ਤਾਂ ਹੈਗੀ ਆ, ਕਰ ਦੂਗੀ ਕੰਮ। ਆਹ ਥੋੜਾ ਜਿਹਾ ਬਸ।
ਇਹਦੇ ਨਾਲ 50 ਪੰਦ ਫਰੀ।
ਫੜੀ ਖਿੱਚ। ਹੈਂ?
ਹੂੰ।
ਫਰੀ ਸੀ ਕਿਹਦੇ ਤੇਰੇ?
ਹੂੰ।
ਲੋ ਬਾਈ, ਚਲੋ ਉਡਾ ਕੇ ਦੇ ਦਿਆਂ ਅੱਜ ਇਹਦੇ ਨਾਲ। ਅੱਜ ਹੈਗੀ ਆ ਹਵਾ ਇੱਧਰਲੀ, ਅੱਗੇ ਇੱਧਰਲੀ ਹੁੰਦੀ ਆ।
ਨਾ ਦੀ ਇੱਧਰਲੀ ਆ।
ਉੱਧਰ ਉਹ ਲੱਗਾ ਮੁੰਡਾ ਇੱਕ ਪਤੰਗ ਚੜਾਉਣ।
ਚੜਾਈਏ ਫਿਰ ਆਪਾਂ ਵੀ।
ਹਾਂ।
ਚੱਲ। ਲੈ ਜੀ, ਨਵਾਂ ਮੁੰਡਾ ਆਇਆ ਇੱਧਰ, ਦਮਨਪ੍ਰੀਤ। ਇਹ ਕਿਹੜੀ ਤਲਾਵਾਂ ਪਾਉਣ ਲੱਗਾ?
ਜਾਪਾਨੀ।
ਚੜੂ ਵੀ?
ਹਾਂ ਹਾਂ।
ਜੇ ਨਾ ਚੜਿਆ ਪੈਸੇ ਵਾਪਸ।
ਹਾਂਜੀ ਹਾਂਜੀ।
ਉਹਦੀ ਪੰਜ।
ਲੈ ਬਾਈ, ਕੱਲ੍ਹ ਨੂੰ ਹੈਗੇ ਬਸੰਤ, ਚੜ ਰਹੇ ਨੇ ਅੱਜ ਤਾਂ।
ਤੁਹਾਨੂੰ ਮੀਂਹ ਆਉਣਾ ਦੀ, ਬਾਏ ਬਾਏ।
ਹੈਂ?
ਮੀਂਹ ਆਉਣਾ।
ਮਾੜੀ ਭਾਖਾ ਨਾ ਕੱਢ। ਹਾਂ, ਕਹਿੰਦੇ ਤਾਂ ਹੈਗੇ ਨੇ ਬਾਈ ਮੀਂਹ ਹੋਣਾ ਬਾਈ।
ਨਾ ਇਹ ਮੀਂਹ।
ਮੌਸਮ ਜਿਹਾ ਤਾਂ ਖਰਾਬ ਹੋ ਰਿਹਾ ਬਾਈ, ਆ ਵੀ ਸਕਦਾ, ਕੋਈ ਵੱਡੀ ਗੱਲ ਨਹੀਂ। ਪਾਕਿਸਤਾਨੀ ਗੱਟੂ ਵਾਲੇ ਵੀਰ ਜੇ ਨਾ ਲਿਆਂਦਾ ਬਾਈ।
ਨਹੀਂ ਤਾਂ ਕਿਵੇਂ ਬਈ?
500 ਲੈ ਲੈਂਦੇ ਪੈਸੇ।
ਕੀ? ਕਾਹਦੇ ਨਾਂ ਤੇ?
ਹਾਂ।
ਕਾਹਦੇ ਨਾਂ ਤੇ?
ਤੇ ਤੇਰੇ ਨਾਂ ਤੇ।
ਹੈ? ਨਹੀਂ, ਕਾਹਦੇ ਨਾਂ ਤੇ 500 ਰੁਪਇਆ?
ਥੰਨੇ ਦਾ ਦਾਣਾ।
ਚੱਲਾਂਗੇ।
ਹੁਣ।
ਬਾਜੋ।
ਤਦ?
ਜਦ ਤੂੰ ਕਹੇਗਾ।
ਅੱਧ।
ਕੱਲ੍ਹ ਨੂੰ।
ਅੱਧ।
ਕੱਲ੍ਹ।
ਉਹ ਤੁਹਾਨੂੰ ਮੀਂਹ ਆਉਣਾ।
ਉਹਨੇ ਵੱਢਿਆ ਆਪਣਾ ਪਤੰਗ ਹੁਣ।
ਉਹ ਦੇ ਮੈਂ ਤੁਹਾਨੂੰ ਮੀਂਹ ਆਉਣਾ ਹੈ।
ਚੱਲ ਆਈ ਜਾਵੇ, ਪਈਆਂ ਨੀ ਤਲਾਮਾਂ ਤੇਰੀਆਂ।
ਸਹੀ ਆ, ਸੱਟ ਹੀ ਜਾਣਾ।
ਮੀਂਹ ਹੈ ਯਾਦ, ਮੈਂ ਤੇ ਥੈਲੇ ਦਾ ਉਹ ਬਣਾ ਲੈਣਾ ਪਤੰਗ ਤੇ ਮੀਂਹ ਉੱਤੇ ਚੜਾਊਂ ਮੈਂ।
ਲੋ ਜੀ, ਦੇਖੀਏ ਤਲਾਮਾਂ ਦਾ ਚੜਾ ਕੇ ਕੋਈ ਫਰਕ ਹੈਗਾ ਵੀ ਆ ਕਿ ਟਾਈਮ ਵੇਸਟ ਕੀਤਾ ਮੁੰਡੇ ਨੇ।
ਵਾਹ, ਮੈਨੂੰ ਤਾਂ ਲਾਉਣ ਦੇ ਦਿਓ।
ਹੈਂ?
ਮੈਨੂੰ ਤਾਂ ਲਾਉਣ ਦਿਓ ਉਧਰ ਬਾਹਰ।
ਦਿੰਨੇ ਆ ਤੈਨੂੰ ਬਾਅਦ ਚੋਂ। ਲੈ ਬਈ, ਚੜਾ ਲਿਆ ਭੂਤ ਵਾਲਾ ਪਤੰਗ ਵੀ ਨਜ਼ਰ ਨਾ ਲੱਗੇ।
ਨਦਰ ਨਾ ਲੱਦੇ ਭੂਤ ਵਾਲਾ ਪਤੰਗ ਤਾਂ ਚੜਾਇਆ ਵੀ ਆਏ ਭੂਤ।
ਇਹ ਉੱਤੇ ਵਾਲੀ ਹੈ ਨਾ।
ਹੂੰ।
ਲੈ ਬਈ, ਲਾ ਕੇ ਦੇਖਦੇ, ਟੈਸਟਿੰਗ ਕਰਕੇ ਦੇਖਦੇ ਨਾਲੇ ਗੱਟੂ ਦੀ। ਯਾਰ, ਇੱਕ ਤਾਂ ਫਸਦਾ ਬਹੁਤ ਹੈ।
ਜੱਸੇ, ਤੂੰ ਫੜ ਲੈ ਗੱਟੂ।
ਜ਼ੂਮ ਕਰ ਲਿਆ ਕਰ, 1 1.5 2 3 ਲਿਖਿਆ ਇਹਨਾਂ ਤੇ।
ਹੂੰ।
ਮੈਨੂੰ ਲਾਉਣ ਦੇ ਦਿਓ।
ਰੁਕ ਜਾ, ਤੰਗ ਤੇ ਰੱਖੀ ਬਸ।
ਯਾਰ।
ਇਹਨੂੰ ਕਹਿਣਾ।
ਪਤੰਗ ਤੇ ਧਿਆਨ ਰੱਖੀ।
ਤੇ ਫਿਰ ਦੁਬਾਰਾ ਜਿਹੜਾ ਆਉਣ ਦਾ ਉਹ ਗੁਲਚ ਪੈ ਗਈ ਇੱਧਰ।
ਦਿੱਤੀ ਨਾਲੇ ਤੱਕੀ
ਵੱਢਿਆ ਗਿਆ ਸਾਲਾ। ਫੇਰ ਵੱਢਿਆ ਗਿਆ ਬਾਈ। ਇੱਥੋਂ ਪਤਾ ਚੱਲਦਾ ਡੋਰ ਨਹੀਂ ਮਾੜੀ, ਸਾਨੂੰ ਚੜਾਉਣੇ ਨਹੀਂ ਆਉਂਦਾ।
ਤੂੰ ਥੱਲੋਂ ਲਾ ਕੇ ਦੇ ਦਾਂ ਵਿੱਚ ਨਾ।
ਪਤੰਗ ਦੇਖੋ ਬਾਈ ਕਿੰਨੇ ਚੜ੍ਹਦੇ ਦੇਖੋ।
ਆ ਦੇਖੋ ਜੀ ਨਵਾਂ ਪਤੰਗ, ਦੇਸੀ ਪਤੰਗ। ਬੋਲਦਾ ਦਾਦਾ ਭਗਵੰਤ ਮਾਨ। ਮਰਦ ਬਾਦ ਥੋੜੀ ਮਾਂ।
ਉਹ ਥੋੜਾ ਜਿਹਾ ਨਾ ਪਤੰਗ ਓਏ ਨੇ ਕੀ ਕਰਨਾ
ਹੂੰ
ਗੱਲ ਮੈਂ ਹੁਣ ਮੈਨੂੰ ਤਾਂ ਆਉਂਦਾ ਨਹੀਂ।
ਇਹ ਯਾਰ, ਉਹ ਦੇਖਣੇ ਪਿੰਗਿਆ ਲੱਗਦਾ ਨਾ।
ਹੂੰ ਬਸ ਹੁਣ ਜਾ ਜਾ ਹੈਗਾ ਉਹੀ ਹੋਤਾ।
ਹੁਣ ਅੰਦਰ ਆਉਂਦੇ।
ਇਹਦਾ ਆਪ ਨਾਲ ਲਾਉਂਦੇ ਆ ਨਾ, ਉਹ ਤਾਂ ਉਹੀ ਲੱਗਣ ਦੇਣਾ ਭਾਈ ਬਹੁਤ ਆ।
ਹਾਂ। ਆ ਰਹਿਣ ਦੇ ਹੁਣ ਤਾਂ। ਮੈਂ ਅੰਦਰ ਆਉਣ ਦੇ।
ਜੱਸੇ ਚੱਕ ਲੈ ਕਿੱਥੇ ਪਤੰਗ ਕਿੱਥੇ ਪਏ ਨੇ ਹੋਰ?
ਚੱਕ ਲੈ ਇੱਕ ਦੋ ਪਤੰਗ, ਭੱਜ ਚੜਾਉਣੇ, ਭੱਜ ਤੇਰਾ ਪਤੰਗ ਤਾਂ ਉਹੀ ਆਉਣਾ।
ਕਿਉਂ? ਇੱਕ ਵਾਰੀ ਇਧਰ ਆਉਂਦਾ ਤੇ ਹੁਣ।
ਤੂੰ ਪੇਚਾ ਲਾ ਲਈ ਤਾਂ ਰੁਕ ਜਾ, ਤੈਨੂੰ ਦਿਨਾ ਉੱਥੇ ਰੁਕ ਜਾ, ਆਇਆ ਪੇਚਾ ਲਾ ਲਾ, ਆਇਆ ਪੇਚਾ ਲਾ, ਆਇਆ ਭੱਜ, ਰੁਕ ਜਾ ਰੁਕ ਜਾ ਰੁਕ ਜਾ, ਮੈਂ ਤੈਨੂੰ ਦਿਨਾ ਸਾਰ ਦੇ ਦੀ ਬਸ, ਠੀਕ ਆ?
ਠੀਕ ਹੈ ਯਾਰ।
ਐਂ ਕਰਦੀ ਬਸ, ਐਂ ਕਰਦੀ ਇੱਥੇ ਕਿਹੜੀ ਸਾਰ ਦੀ, ਚੱਲ ਦੇ ਚੱਲ ਸਰ। ਲੈ ਵੀ ਮੁੰਡਾ ਲਾਉਣ ਲੱਗਿਆ ਪੇਚਾ ਅੱਜ। ਵਧਾ ਥੱਲੇ ਕਰ, ਵਧਾ ਥੱਲੇ, ਛੱਡ ਦੇ।
ਪਤਾ ਹੀ ਹੋਣਾ।
ਰੁਕ ਜਾ ਪੁੱਤ,
ਇੱਥੇ ਕਰਨਾ ਮੈਂ।
ਬਸ ਵਧਾਈ ਚੱਲ, ਦੋ ਵਧਾਈ ਚੱਲ ਉਹਨੂੰ ਬਸ। ਉਹ ਵਧਾਈ ਚੱਲ, ਵਧਾਈ ਚੱਲ, ਉਹ ਵਧਾਈ, ਗਿਰ ਜਾਣਾ ਯਾਰ ਤੂੰ। ਪਤਾ ਨੂੰ ਵਧਾਈ ਚੱਲ।
ਨਹੀਂ ਤੂੰ ਠੀਕ ਹੈ, ਬੁਲਾਵਾ ਬੁਲਾਉਣਾ ਹੁਣ।
ਜ਼ਿਆਦਾ ਉਧਰ ਫਸ ਗਿਆ ਹਾਲਿਆ, ਫਸ ਗਿਆ ਉਹ ਨਿਕਲ ਗਿਆ।
ਪਤੰਗ ਫਸ ਗਿਆ। ਖਿੱਚ ਮਾਰ ਬਾਈ ਖਿੱਚ। ਪਤੰਗ ਵੜਤਾ ਵੀ ਉਹਨਾਂ ਨੇ, ਪਤੰਗ ਵੱਢੇ ਤਾਂ।
ਹਾਂ।
ਲੋ ਜੀ, ਉਹ ਡਾਂ ਦਾ ਉੱਡ ਗਿਆ। ਇਹ ਕੋਈ ਚੱਜ ਦਾ ਲਿਆ ਪਤੰਗ। ਪਤੰਗ ਹੀ ਨਹੀਂ, ਪਤੰਗ ਮਾੜੇ ਨੇ ਯਾਰ, ਬੰਦਾ ਨਹੀਂ ਮਾੜਾ।
ਗੱਟੂ ਵੀ ਨਵਾਂ ਖੋਲਿਆ ਸੀ ਪਰ ਇਹਦੇ ਹਿਸਾਬ ਜੇ ਨਹੀਂ ਹੈ ਬਹੁਤ।
ਬਸ ਕਦੇ ਚੜਾਏ ਨਹੀਂ ਬਾਈ। ਲੈ ਡੋਰਾਂ ਹੀ ਫੜੀ ਜਾਂਦੇ ਨੇ।
ਸਾਡੇ ਪਿੰਡ ਦੇ ਹੈਗੇ ਹੈਗੇ ਲਟੇਰੇ ਹੀ, ਸਾਡੇ ਡੋਰੇ ਹੀ ਫੜੀ ਜਾਂਦੇ ਨੇ ਲਟੇਰੇ।
ਉਹ ਜਾ ਕੇ ਯਾਰ, ਕੌਣ ਆ ਜਾ ਕੇ ਉਹ ਫਰਾਈ ਮਾਰੀ ਆ।
ਓ ਸਹਿਬ, ਓ ਡੋਰ ਕੌਣ ਫੜੀ ਹੋਈ ਆਈ ਨੇ? ਆਹ ਮੁੰਡਾ, ਉਹ ਦੇਖੋ ਜੀ, ਉਹ ਕਰਦੇ ਲਟੇਰੇ ਨੇ। ਉਹ ਆ,
ਕਰਦੇ ਵੀ ਬਾਈ ਸਾਡੇ ਹੀ ਨੇ।
ਉਹ ਲਟੇਰੇ ਨੇ ਜੀ ਦੇਖੋ।
ਫੇਰ ਹੁਣ ਵੀ ਆ ਕਿਹਦਾ ਕੌਂਜ ਉੱਡ ਗਿਆ? ਦੇਖੀ ਕੀ ਲੱਗਦਾ,
ਇਹਦਾ ਮੋਰ ਆ ਬਈ।
ਮੋਰ ਆ ਨਾ,
ਹਾਂ ਮੋਰ ਆ।
ਮੋਰ ਉੱਡ ਗਿਆ ਬਾਈ ਸਿੱਧਾ।
ਜੇ ਲੈ ਕੇ ਆਣਾ ਲੈ ਜਾਓ।
ਇਹ ਮਾਰ ਨਾ ਪਾੜ ਗਿਆ।
ਹਾਂ ਪਾੜਤਾ,
ਵੀ ਤੋਂ ਪਾਰਿਆ ਦੇ
ਦੇਖ ਲੈ ਜੱਸੇ, ਤੇਰਾ ਪਤੰਗ ਪਾੜਦਾ ਇਹਨੇ ਆ, ਇਹਨੇ ਪਾੜਤਾ ਇਹਨੇ।
ਸਿੱਤਿਆ। ਮੈਂ ਤਾਂ ਆਉਣਾ ਨਹੀਂ ਚਾਹੀਦਾ, ਤੂੰ ਬਣਾ।
ਮੈਂ ਤੇਰਾ ਨੂੰ।
ਨਾ ਪੁੱਤ, ਰਹਿਣ ਦੇ ਨਾ, ਫਾੜ ਦੇਣਾ ਇਹਨੇ।
ਲੈ ਚੱਪ ਕੱਢ ਦੀ ਬਈ। ਰਾ ਚੱਪ ਕੱਢ, ਚੱਪ ਫਿਰ ਨਾ ਕੱਢ ਓਏ।
ਓ ਸਿੱਧੇ ਮਾਰ।
ਇਹ ਤੀਲ ਲੁੱਟਣਾ ਡਰ ਆ ਯਾਰ, ਮੋਟੀ ਤੀਲ ਆ ਕਹਿੰਦੇ। ਦੇਖੀਏ ਕੰਮ ਹੋ ਗਿਆ ਹੋ ਗਿਆ।
ਪਿਆਰ ਨਾਲ ਕੱਢ, ਪਿਆਰ ਨਾਲ ਐ ਘਸਾ ਕੇ ਕੱਢ, ਆਲੇ ਦੁਆਲੇ ਕਰ। ਮੂਹਰੋਂ ਕੱਢ, ਮੂਹਰੋਂ ਮੂਹਰੋਂ, ਪਿੱਛੋਂ ਕੱਢ ਲੈ ਇੱਕ ਬਸ। ਪਟਾਕਾ ਪੈ ਜਾਣਾ, ਉਹ ਪੈ ਗਿਆ ਬਸ, ਰਹਿਣ ਦੇ, ਛੱਡ ਦੇ।
ਉਹ ਬਾਤ।
ਨਹੀਂ ਪੈਂਦਾ, ਨਹੀਂ ਪੈਂਦਾ, ਹੁਣ ਨਹੀਂ ਪੈਂਦਾ।
ਚੜਾ ਦੇ, ਚੜਾ ਦੇ, ਚੜਾ ਦੇ।
ਲੈ।
ਪਿੱਛੇ ਹੋ ਜਾ ਪੁੱਤ, ਪਿੱਛੇ ਹੋ ਜਾ, ਕੰਨੀ ਰਹਿਣਾ, ਚੜਾ ਦੇਣਾ ਉਹਨੇ।
ਦੇ ਮੰਮੀ ਦਾ ਦੂਸਰਾ
ਤੇ ਤੂੰ ਪਿੱਛੋਂ ਲਿਆ, ਲੈ ਤੂੰ ਕੰਨੀ ਹਿੱਡਿਆ ਯਾਰ, ਤੂੰ ਹੀ ਕੰਨੀ ਹਿੱਡਿਆ।
ਤੂੰ ਤਾਂ
ਉਰੀ ਛੱਡ ਦੇ, ਉਰੀ ਛੱਡ ਦੇ।
ਔਰ ਛੱਡ ਦੇ, ਚੜਾਣ ਲੈ ਤੂੰ ਯਾਰ, ਲੈ।
ਉਹ ਕੰਨੀ ਆ ਇਹ।
ਓ ਬਾਈ, ਉਹ ਪਤੰਗ
ਉਹ ਫਟ ਜਾਣਾ ਯਾਰ,
ਠੀਕ ਆ ਕਰਦਾ।
ਜਨੂੰ ਪਤੰਗ ਉਤਰ ਜਾਣਾ ਯਾਰ। ਇੱਕ ਦੋ ਚੜ ਰਿਹਾ ਹੁਣ ਤੇ ਇੱਕ ਉਹ ਚੜ ਰਿਹਾ, ਇੱਕ ਉਹ ਚੜ ਰਿਹਾ,
ਪਾਣੀ ਤੱਤੀ।
ਵਿੱਚ ਦੂਰ ਜਾ।
ਇੱਕ ਉਧਰ ਲੱਗਿਆ ਹੋਇਆ ਬਾਈ।
ਛੱਡ ਦੇ, ਲੈ ਉਹੀ ਨਾ ਗਿਰਦੀ ਤੂੰ, ਛੱਡ ਦੇ,
ਛੱਡ ਦੇ ਉਰੀ, ਛੱਡ ਦੇ, ਛੱਡ ਦੇ,
ਹਾਂ,
ਛੱਡ ਦੇ।
ਛੱਡ ਦੇ,
ਉਹ ਬਾਤ ਅੰਦਰ ਹੋਰ ਤਾਂ ਕਰ ਲੈ।
ਚੱਲ ਛੱਡ ਦੇ ਤੂੰ।
ਵਧੀਆ ਇੱਧਰ ਨੂੰ ਕਰਦੀ ਹੋ ਰੇ।
ਲੈ ਬਾਈ, ਹੈਗਾ ਚੌਥਾ ਪੰਜਵਾਂ ਪਤੰਗ ਆ ਇਹ, ਵਢਾਈ ਇਹਨੇ ਹੁਣ ਤੱਕ। ਥੱਲੇ ਤਾਂ ਕੋਈ ਵੀ ਖਿੱਚ ਨਹੀਂ ਲਈ ਆਪਣੇ ਹਨਾ।
ਨਾ ਨਾ
ਪਰ ਬਾਹਰੋਂ ਹਨਾ, ਮੈਨੂੰ ਤਾਂ ਆਉਂਦਾ ਨਾ।
ਇਹਦਾ ਸ਼ਗਨ ਕੀਤਾ ਹਜੇ।
ਮੈਂ ਪੇਟਾ ਕੁੱਤਾ ਵੀ ਲਾਉਣਾ ਦੀ।
ਨਾ।
ਲੈ ਮੈਂ ਕੱਢਾ ਕੱਪ ਆ, ਫੜ ਫੜ ਇਹਨੂੰ।
ਰਾਈ ਰਾਈ, ਮੈਂ ਬਲੂ।
ਹੁਣ ਲੋਟ ਹੋਈ।
ਅੱਗੋਂ ਪਿੱਛੇ ਕਰ ਲਿਆ,
ਜੀ ਮੈਂ ਮਤ
ਉਹਨੂੰ ਫੜ ਲਾ ਉਹਨੂੰ।
ਹੋ ਗਿਆ, ਮੈਂ ਫੜਨਾ।
ਮੈਨੂੰ ਪਤਾ ਨਹੀਂ ਕੁਝ ਹੋਰ ਕੁਝ ਕਰ ਜਾਣਾ ਉਹਨੇ। ਚੱਲ
ਪੇਟਾ ਲਾ ਲਾ ਜੀ ਮੈਂ ਬੱਤੀ
ਤੀਲ ਮੋਟੀ ਹੈ ਨਾ ਇਹਦੀ ਮੂਹਰੋਂ, ਤਾਂ ਕਰਕੇ ਗਿਰੀ ਜਾਂਦਾ ਇਹ।
ਮੈਂ ਬੱਤਦੀ ਮੈਂ ਨੱਚਦੀ ਪਤਰੰਗ
ਮੈਨੂੰ ਤਾਂ ਤਾਰਾਂ ਟੱਪ ਜਾਣਾ ਫਿਰ ਨਹੀਂ ਕੋਈ ਚੱਕਰ।
ਤਾਰਾਂ 'ਚ ਫਸੀ ਜਾਂਦਾ, ਉਹਦੇ ਕਰਕੇ ਆ।
ਪਤੰਗ ਵਧੀਆ ਯਾਰ ਇਹ, ਸੋਹਣੇ ਨੇ। ਜੱਸੇ ਦਾ ਮੂੰਹ ਬਾਇਆ ਉਹਦੇ, ਜੱਸੇ ਦਾ ਮੂੰਹ, ਜੱਸੇ ਦਾ ਮੂੰਹ
ਕੁੱਤਾ ਆ ਗਿਆ। ਵਾਹ
ਆ ਕਹਿੰਦੇ ਮੇਰੇ ਮਿੱਤਰੋ, ਪੰਜਵਾਂ ਪਤੰਗ ਆ ਆਪਣਾ।
ਵਾਹ ਵਾਹ
ਕਿਹਦੇ ਨਾਲ ਲਾਈ ਆ? ਉਹਦੇ ਨਾਲ ਲਾਉਂਦੇ ਨਾ
ਕਿੰਨਾ
ਓਏ ਬਿੱਲੀ ਬਿੱਲੀ।
ਇਹ ਸਾਹਮਣੇ ਦਾ।
ਉਹ ਨਾ ਲਾਉਣੇ ਆ ਬਈ ਪੇਚਾ ਸੀ, ਹੁਣ ਉਹਨਾਂ ਲਾ ਕੇ ਆਉਣਾ ਬਈ।
ਲੈ ਬਾਈ, ਇਹਦਾ ਕੀ ਬਣਦਾ ਹੁਣ?
ਇਹ ਡੋਰ ਇੱਕ ਨੇ ਪੈ ਕਰਕੇ ਮੁੜੇ।
ਇਹ ਦੇਖ ਤੋ ਦੀ।
ਕਹਿ ਤੇਰੀ ਵਧੀਆ ਡੋਰ ਨਹੀਂ ਬਈ ਹੁਣ।
ਹਾਂ, ਉਹਨਾਂ 3 ਵਜੇ ਰੀਲ ਲਿਆਉਣਾ ਦੇਖਾਂ।
ਹਜੇ ਤੱਕ ਪਤੰਗ ਆਪਣਾ ਮੇਰੇ ਉਰੀ ਕੇ ਗਿਆ।
ਵੀਰੇ ਫਿਰ ਆ
ਲੈ
ਖਿੱਚਦਾ ਪਤੰਗ ਹੀ ਹੈਗੀ ਹੈ ਨਾ।
ਨਾ, ਖਿੱਚ ਤਾਂ ਦਿੰਦਾ ਹੀ ਨਹੀਂ, ਘੁੰਮਦਾ।
ਫਰਾਈ ਫਰਾਈ।
ਓਏ ਉਹਦੇ ਕਰਕੇ ਨਾ ਟੇਪੀ ਲੱਗੀ ਹੈ ਨਾ ਇੱਕ ਸੜਪ ਦੀ।
ਉਹ ਲੈ ਲਈ। ਉਹ ਮੈਂ ਕਿਹੜਾ 500 ਦਾ
ਕਹਿੰਦਾ 500 ਲਾਇਆ, ਕਹਿੰਦਾ ਮੈਨੂੰ ਵੀ ਦੇ ਦਿਓ।
ਇਹ ਮੁੰਡੇ ਨੇ ਕਹਿੰਦੇ 500 ਲਾਇਆ, ਕਹਿੰਦਾ ਮੈਨੂੰ ਵੀ ਦੇ ਦੋ ਹੁਣ।
ਗਿਰ ਗਿਆ, ਗਿਰ ਗਿਆ।
ਫਾਲਾ ਫਾਲਾ।
ਹੁਣ ਕਹਿੰਦਾ ਫੜ ਲਾ ਫੜ ਲਾ। ਉਹ ਕਹਿੰਦੇ ਅਜੇ ਨੇ ਪਤੰਗ ਚੜਾ ਲਿਆ ਡਾਫ, ਉਹਨੇ ਵਢਾ ਵੀ ਲਿਆ। ਅਜੇ ਨੇ ਪਤੰਗ ਚੜਾ ਲਿਆ ਡਾਫ, ਉਹਨੇ ਵਢਾ ਵੀ ਲਿਆ।
ये बाबूराव का स्टाइल है, तू ले।
ਆ ਪਰੀ ਨਾਲ ਲਾ ਦੋ ਬਾਈ ਵਿੱਚ।
ਆਵੇ ਤਾਂ ਆਈ ਦੰਨਾ
ਖੜ ਜਾ ਉੱਤੇ।
ਉਹ ਮੁੰਡਾ ਰੋਂਦਾ, ਕਹਿੰਦਾ ਆਪੇ ਚੜਾਈ ਨਾ ਪਤੰਗ, ਮੈਨੂੰ ਵੀ ਚੜਾਉਣ ਦੇ ਦੇ।
ਦੇ।
ਓਏ ਪਰੀ ਨਾਲ ਦੇਖੋ,
ਆ ਨਹੀਂ, ਤੂੰ ਪੱਤੇ ਲਾਉਣਾ।
ਹੁਣ ਕਹਿੰਦੇ ਪੇਚਾ ਲੱਗਣ ਲੱਗਿਆ।
ਇਹ ਉੱਤੇ ਹੀ ਜਾਊਗਾ ਹੁਣ, ਕਿਤੇ ਨਹੀਂ ਮਿਲੂਗਾ।
ਸਾਰੇ ਧਰਦੀ
ਸਾਰ ਨਹੀਂ ਲਾਉਂ, ਪਿੱਛੇ ਲਾਉਂਗੇ
ਪਤੰਗ ਤਾਂ ਆਪਣਾ ਘੁੰਮਦਾ ਵੈਸੇ, ਵੱਢਿਆ ਜਾਣਾ ਪਤੰਗ ਉਹਦਾ।
ਤਾਂ ਇਹਨਾਂ ਉੱਤੇ ਲਾਉਣਾ ਹੁਣ। ਬਾਈ ਪਹਿਲੇ ਹੀ ਨਹੀਂ ਸਾਲਾ ਇੱਧਰ ਨੂੰ ਹੁੰਦਾ।
ਬਿੱਟੂ ਵਾਲਾ ਇਹ।
ਕਰ ਲਾ ਭਾਈ,
ਮੈਂ ਫਿਰ ਕੱਲ ਆਉਣਾ, ਤੂੰ ਪਹਿਲਾਂ ਲਾ ਲਿਆ।
ਖੜ ਜਾ ਓਏ, ਤੂੰ ਰੋਈ ਜਾਣਾ ਵਿੱਚ। ਉਹਲੇ ਗੁਲਜ ਪੈ ਕਿੱਧਰ ਉਹਨਾਂ ਨੂੰ ਫਸਾ ਦੇ ਜਾ ਕੇ।
ਉਹ ਚੜ੍ਹਦੇ ਪਰੀ ਤਾਂ ਉਹਨਾਂ ਦੇ।
ਪਿੱਛੇ ਆ
ਨਿਕਲੀ ਗਲਜ ਨਹੀਂ, ਪੇਚਾ ਨਹੀਂ ਪਿਆ ਵੀਰੇ। ਉੱਪਰ ਚੜ ਜਾ, ਮੈਂ ਕਹਿੰਦਾ ਉੱਪਰ ਇੱਥੇ ਆ ਜਾ, ਇੱਥੇ ਪੇਚਾ ਲੋ।
ਚੱਕੀ ਡੋਰ, ਡੋਰ ਚੱਕ ਲੈਣੀ ਆ ਜੈਸੇ ਗਿਆ।
ਡੋਰ ਚੱਕ ਜੱਸੇ ਓਏ, ਪੇ
ਮੈਨੂੰ ਕਿਉਂ ਨਾ ਚਲਾਉਣ ਦਿੰਦਾ?
ਚੱਕੀ ਡੋਰ, ਡੋਰ ਚੱਕੀ,
ਚੱਕ ਲੈ ਇੱਕ ਵਾਰੀ, ਫਿਰ ਕੀ ਹੋ ਜੂ ਚੜਾਉਣ ਨੂੰ ਦੱਸ। ਕੱਲ ਚੜਾ ਹਜੇ ਇੱਕ ਤਾਂ ਵੱਢੋ।
ਡੋਰ ਚੱਕ ਤੂੰ। ਮੋਹਣੀ ਤਾਂ ਕਰ ਲਈਏ।
ਹਾਂ, ਜਰਾ ਬੋਹਣੀ ਹੋ ਗਈ ਫਿਰ ਤਾਂ ਆਪੇ ਵੱਢੀ ਜਾਣੇ ਆਪਾਂ ਨੇ।
ਉਹ ਤੁੱਤ ਨਹੀਂ ਆਉਣਾ।
ਜੁੱਤੀ ਫੇਰ ਦੂੰ ਫਿਰ। ਮੇਰੇ ਕੋਲ ਗੁਲਜਾ ਬਹੁਤ ਪੈਂਦੀ ਚ।
ਅੱਗੇ ਹੀ ਖੋਲ, ਟੁੱਟਣਾ ਤਾਂ ਟੁੱਟਣਾ।
ਮੈਨੂੰ ਬਣਾ ਦੇ।
ਛੱਡ ਦੇ ਸਾਲਾ, ਬਚਾ ਤਾਂ ਕੋਈ ਜਾਂਦਾ
ਇੰਨੇ ਦੀ ਲਾ ਦੋ। ਉਹਦੇ ਨਾਲ ਖਿੱਚ ਦੇਣੀ ਆ, ਖਿੱਚ।
ਯਾਰ। ਦੋ ਪਾਸੇ,
ਉਧਰ ਅਜੇ ਨਾ ਫਸ ਗਿਆ ਵੀਰੇ ਪੇਚਾ,
ਦੋ ਪਾਸੇ ਪਿੱਛੇ ਹੋਇਆ ਤੂੰ ਤਾਂ।
ਅਜੇ ਨਾ ਫਸ ਜਾਣਾ। ਉਹਦੇ ਲੈ ਆਉਂਦਾ ਅਜੇ। ਆਹ ਤੜਾਂ ਟੁੱਟ ਗਈ।
ਉਹ ਤੇਰੀ
ਮੈਂ ਖਿੱਚਾਂ? ਉਹ ਦੇਖੋ ਭਾਈ, ਤੜਾਮ ਟੁੱਟ ਗਈ ਪਤੰਗ ਦੀ। ਹੁਣ ਪਤੰਗ ਫੜਨਗੇ ਵੀ ਕੋਈ ਲੋਕ ਦੇਖੀ। ਹਾਂ, ਮੇਰੇ ਕੋਲ ਨੂੰ ਡੋਰ ਆਉਂਦੀ ਦੇਖੀ। ਹਾਂ, ਮੇਰੇ ਹੁਣ ਫੜਨਾ ਬਾਈ। ਆਹ ਖੜਾ
ਲੈ ਤੋੜੇ ਲੈ।
ਨਹੀਂ ਪਾਊਗਾ ਤੜਾਮ ਬਾਈ। ਉਹ ਕਹਿੰਦੇ ਮੁੰਡਾ ਤੜਾਮ ਪਾਉਣ ਲੱਗਿਆ ਹੁਣ ਬਾਈ।
ਉਹ ਮੈਨੂੰ ਤਾਂ ਲਾ ਦੇਣਾ। ਹਾਂ,
ਇਹ ਬਣਾਈ।
ਆ ਲੜੀ ਜਾਂਦੇ ਨੇ ਬਈ ਦੋਨੇ ਭਾਈ।
ਮੈਂ ਪੈਰ ਹੋ ਦੰਦੀ।
ਓਏ।
ਠੀਕ ਆ, ਫਿਰ ਮੈਨੂੰ ਤਾਂ ਲਾ ਦੇਣਾ ਹੁਣ।
ਦਊਂਗਾ ਦਊਂਗਾ ਦਊਂਗਾ।
ਹਾਂ।
ਲੈ ਬਈ, ਮੁੰਡੇ ਪਿੰਡ ਦੇ ਦਿਆਲੂ ਨੇ ਆਪਣੇ।
ਇਹਦਾ ਕਹਿੰਦੇ ਮੁੰਡਾ ਤਣਾਅ ਪਾਉਣ ਲੱਗਿਆ। ਹੁਣ ਇਹਦਾ ਦੱਸੋ ਕੀ ਕਰਨਾ, ਇਹ ਮੰਗੀ ਜਾਂਦਾ ਪਤੰਗ।
ਇਹਨੇ ਨਜ਼ਰ ਲਾਈ ਆ ਇਹਨੂੰ।
ਨਾ ਨਹੀਂ।
ਹੂੰ।
ਹਾਂ।
ਅਸੀਂ ਆਹ ਵਾਲੀ ਪਰੀ ਨਾਲ ਪੇਚਾ ਲਾਉਣ ਲੱਗੇ ਸੀ ਬਈ, ਪਰ ਗੱਲ ਬਣੀ ਨਹੀਂ।
ਮੈਂ ਮੈਨੂੰ ਦੇ।
ਆ ਤਾਂ ਉਹਨੂੰ ਵੀ ਕੌਣ ਬਣ ਗਿਆ।
ਆ ਕੀ ਬਣਾ ਆਹਾ।
ਜੱਸੇ ਫੋਨ ਸਾਮ
ਤੇ
ਫੋਨ ਸਾਮ ਹਲਾਈ ਨਾ ਫੋਨ, ਪਤੰਗ ਕਿੰਨੀ ਦੇਖ, ਪਤੰਗ ਕਿੱਥੇ ਆ?
ਦਾਣਾ ਲਾ ਲਾ, ਦਾਣਾ ਲਾ ਲਾ,
ਇਹਨੇ ਪਰੀਆਂ ਤਾਂ ਫੁੱਕਣਾ ਵੀ ਤਾਂ ਲੱਗਣਾ।
ਦਾਣਾ ਲਾ ਲਈਏ।
ਪਰੀ ਦਾ ਥੱਲੇ ਆਣਾ ਪਰੀ ਦਾ, ਮੈਨੂੰ ਪਤਾ।
ਦਾਣਾ ਲਾਉਣ ਲੱਗੇ ਮੈਂ। ਜੱਟੋ ਦਾਣਾ ਲਾ ਲਿਆ ਜੱਟ ਬੱਲੀ।
ਪਤੰਗ ਆਪਣਾ ਹੀ ਹੋਰ ਵਧਾਉਣ ਵਾਲਾ ਮਾੜਾ ਜਿਹਾ।
ਛੱਡ ਦੇ।
ਚੱਲ ਚੱਲ।
ਪਤੰਗ ਵਧਾਉਣ ਵਾਲਾ।
ਫਸਣਾ ਹੀ ਨਹੀਂ।
ਇਹ ਚੜਾਉਂਦਾ ਹੀ ਮੁੰਡਾ ਉਹ ਉੱਥੋਂ।
ਉਹ ਕੀ ਹੋ ਗਿਆ?
ਕੀ ਹੋ ਗਿਆ?
ਤੇ ਛੱਡ ਦੇਵਾਂ?
ਨਹੀਂ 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 ਨਹੀਂ, ਆ ਫੜ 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 ਫੋਨ ਫੜ ਫੋਨ ਫੜ ਫੋਨ ਫੜ।
ਲੈ।
ਮੈਨੂੰ ਫੜਾ ਦੋ, ਮੈਨੂੰ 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 ਦੋ।
ਪਰੇ ਹਟ ਜਾ।
ਭਜਾਣ ਨੂੰ ਰਹਿਣ ਦੇ।
ਚੱਲ ਉਹ ਪਰੇ ਹਟ ਜਾ, ਵੜਤੀ ਮੇਰੀ।
ਜੱਦੀ ਵੱਢੀ ਨਹੀਂ ਗਈ।
ਫੜਾ
ਤਣਾ ਪਾ ਦੇ ਬਈ।
ਇੱਕ ਮਿੰਟ।
ਕਹੀਂ ਕਹੀਂ।
ਆ ਜਾਣ ਕੇ ਬਸ ਸਾਡੇ ਪਿੰਡ ਦੇ ਲਟੇਰੇ ਖੜੇ ਆ ਉਹਦੇ।
ਬਈ ਪਤੰਗ ਜਾਣ ਕੇ ਫਸਾਇਆ ਤੇ ਪਤੰਗ ਦੇਖੋ। ਛੱਡਤੀ ਛੱਡਤੀ ਬਈ, ਤੁਸੀਂ ਰੱਖ ਲਓ ਡੋਰੇ, ਰੱਖ ਲਓ। ਛੱਡਤੀ। ਉਹ ਜਾਣ ਕੇ ਕਰਦੀ ਡੋਰ ਫਾ ਦੇਖੋ।
ਚੱਲ ਛੱਡ, ਰਹਿਣ ਦੇ, ਤੋੜ ਲਗਾ, ਤੋੜ ਤਾਂ ਲਿੱਤਾ ਹੀ ਹੋਣਾ ਨਾ।
ਹੁਣ ਥੱਲੇ ਜਾਊ, ਦੇਖੀ ਉਹਦੇ ਉਹਦੇ।
ਪਿੰਡ ਦੇ ਲਟੇਰੇ ਨੰਬਰ 1 ਬਈ ਸਾਡੇ।
ਤੋੜਨੀ ਤੋੜੀ ਨਾ,
ਆ ਛੱਡ ਦੇ। ਹੋਰ ਕਰ ਦੇ,
ਤੋੜਨੀ ਨਹੀਂ ਆਪਾਂ ਡੋਰੇ ਨੂੰ ਤੋੜਨੀ ਯਾਰ।
ਹੋਰ ਕਰ ਦੇਣ ਲੱਗੇ ਨੇ।
ਭਾਈ ਹੁਣ ਵੱਡਾ ਲੱਗਿਆ ਕੋਈ। ਉੱਥੇ ਡੋਰ ਫਸੀ ਹੋਈ ਤਾਰ 'ਚ ਫਸੀ, ਲੱਗਦੀ ਤਾਂ ਨਹੀਂ ਤਾਰ 'ਚ ਫਸੀ ਮੈਨੂੰ। ਦੇਖੀ ਹਸਨ।
ਉਹ ਪਤੰਗ ਚੱਕ ਲੈ ਕਹਾ, ਪਤੰਗ ਚੱਕ ਲੈ ਕਹਾ, ਉਹ ਥੱਲੇ ਪਿਆ ਆ। ਫੜ ਤੂੰ ਇੱਥੇ ਖਿੱਚੀ ਨਾ। ਹੁਣ ਦੇਖੀ, ਮੈਂ ਇੱਕ ਵੜਦਾ ਵੀਰੇ, ਮੈਂ ਇੱਕ ਵੱਢਿਆ।
2 hours later.
ਕੀ ਹੋ ਗਿਆ ਓਏ? ਲੈ ਬਾਈ।
ਦੇਖਣਾ ਤਾਂ ਹੈ ਨਹੀਂ ਇਹ ਚ।
ਓਏ, ਤੂੰ ਤਾਂ ਮੂਹਰੇ ਆ ਗਿਆ ਇਹਦੇ। ਲੈ ਵੀ, ਇਹ ਲੈ ਕੇ ਆਇਆ ਸਾਰੇ ਪਤੰਗ ਜੱਸਾ, ਜੱਸੇ ਦੀ ਬਸੰਤ ਐ ਐਤਕੀਂ ਤਾਂ ਬਈ। ਮੈਂ ਇੱਕ ਪਤੰਗ ਨਹੀਂ ਲੈ ਕੇ ਆਇਆ, ਸਾਰੇ ਪਤੰਗ ਜੱਸਾ ਲੈ ਕੇ ਆਇਆ, ਲੈ।
ਆਏ ਰੱਖ। ਬਸ ਬਸ ਯਾਰ।
ਉਹਦਾ ਸਿੱਧੂ ਮੂਸੇ ਵਾਲਾ ਕਾਕਾ, ਮੈਗੀ ਸ਼ੈਗੀ। ਚਲ ਲੈ ਬਾਈ, ਬਣਾਈਏ ਥੰਬਨੇਲ।
5 hours later.
ਲੋ ਜੀ, ਸਾਰਿਆਂ ਨੂੰ ਬਸੰਤ ਪੰਚਮੀ ਦੀਆਂ ਮੁਬਾਰਕਾਂ। ਵੱਜ ਚੁੱਕੇ ਨੇ 12। ਦਿਖਾਉਣਾ ਤੁਹਾਨੂੰ ਬਾਹਰ ਮੌਸਮ ਕਿੱਦਾਂ ਦਾ ਹੋਇਆ। ਮੌਸਮ ਚੈੱਕ ਕਰਿਓ ਇੱਕ ਵਾਰੀ। ਰਾਤ ਦੇ 12 ਵੱਜੇ ਹੋਏ ਨੇ, ਮੀਂਹ ਪੈਣ ਲੱਗ ਗਿਆ, ਕਿਣੀਆਂ ਪੈਣ ਲੱਗ ਗਈਆਂ, ਹਨੇਰੀ। ਇਹਨਾਂ ਤੋਂ ਅੰਦਾਜ਼ੇ ਲਾ ਸਕਦੇ ਹੋ ਤੁਸੀਂ ਵੀ ਕਿੰਨੀ ਹਨੇਰੀ ਆ। ਮੀਂਹ ਆ ਗਿਆ ਨਾ। ਓਹੋ, ਪੂਰੀ ਹਨੇਰੀ ਆ ਉੱਧਰ। ਮੌਸਮ ਪੂਰਾ ਖਰਾਬ ਹੋਇਆ ਹੋਇਆ। ਲੋ ਜੀ, ਮਨਾਤੀ ਬਸੰਤ। ਪੂਰੀ ਹਨੇਰੀ ਚੱਲ ਰਹੀ ਆ। ਤੇ ਤੁਸੀਂ ਬੂਟੇ ਤੋਂ ਅੰਦਾਜ਼ੇ ਲਾ ਸਕਦੇ ਹੋ। ਇਹਦਾ ਜੇ ਲੈ ਚਾ। ਲੋ ਜੀ, ਬਾਰਿਸ਼ ਸਟਾਰਟ ਹੋ ਚੁੱਕੀ ਆ ਪੂਰੀ। ਉੱਧਰ ਵੀ ਆ ਜਾ ਰਿਹਾ, ਇੱਧਰ ਤੁਸੀਂ ਦੇਖ ਸਕਦੇ ਹੋ ਕੰਧ ਉੱਤੇ ਕਿਣੀਆਂ ਪਈਆਂ ਹੋਈਆਂ ਨੇ। ਤੇ ਮੈਨੂੰ ਨਹੀਂ ਲੱਗਦਾ ਕੱਲ੍ਹ ਨੂੰ, ਮਤਲਬ ਜਿੱਦਾਂ ਦੱਸਿਆ ਹੋਇਆ ਸੀ ਕਿ ਵੀ 13 ਜਨਵਰੀ ਦਾ ਮੌਸਮ ਬਹੁਤ ਮਤਲਬ ਖਤਰਨਾਕ ਆ, ਉਹ ਗੱਲ ਸੱਚੀ ਨਿਕਲੀ ਬਈ। ਕੱਲ੍ਹ ਨੂੰ ਤਾਂ ਬਸੰਤ ਆਪਣੀ ਹੋ ਗਈ ਖਰਾਬ। ਬਾਕੀ ਕੀ ਪਤਾ ਸੁਬਾਹ ਤੱਕ ਚਲੋ ਵਧੀਆ ਹੋ ਜਾਵੇ ਮੌਸਮ, ਰੱਬ ਕਰੇ ਹੋ ਜਾਵੇ ਵਧੀਆ, ਵਧੀਆ ਮਨਾਈਏ ਆਪਾਂ ਬਸੰਤ। ਲੋ ਜੀ, ਜਿੱਦਾਂ ਤੁਸੀਂ ਦੇਖ ਸਕਦੇ ਹੋ, ਮੌਸਮ ਤਾਂ ਬਿਲਕੁਲ ਹੀ ਖਰਾਬ ਹੋਇਆ ਪਿਆ ਹੈ। ਹਨੇਰੀ ਪੂਰੀ ਚੱਲ ਰਹੀ ਹੈ ਤੇ ਬਾਰਿਸ਼ ਵੀ ਹੋਣ ਲੱਗ ਗਈ ਸਟਾਰਟ ਤੇ ਲਾਈਟ ਵੀ ਭੱਜ ਗਈ। ਟਾਈਮ ਹੋਇਆ 12:30 ਦਾ ਰਾਤ ਦੇ, ਤੇ ਕੱਲ੍ਹ ਨੂੰ ਹੈਗੀ ਬਸੰਤ ਦਿਨ ਹੈ ਨਾ। ਹੁਣ ਤਾਂ ਮਤਲਬ ਸੰਭਾਵਨਾ ਹੈ ਵੀ ਨਹੀਂ ਕੋਈ ਬਸੰਤ ਬਸੰਤ ਦੀ, ਵੀ ਕੱਲ੍ਹ ਨੂੰ ਮੌਸਮ ਕਿੱਦਾਂ ਦਾ ਹੋਊਗਾ। ਜੇ ਤਾਂ ਵਧੀਆ ਹੋਇਆ ਤਾਂ ਚਲੋ ਵਧੀਆ ਹੈ ਨਾ, ਫਿਰ ਤਾਂ ਪਤੰਗ ਵਗੈਰਾ ਚੜਾਵਾਂਗੇ, ਨਹੀਂ ਆਰਾਮ ਨਾਲ ਬੈਠਾਂਗੇ। ਤੇ ਬਾਕੀ ਹੁਣ ਤਾਂ ਪੂਰਾ ਮਤਲਬ ਐਨ ਖਰਾਬ ਆ ਮੌਸਮ, ਹੁਣ ਤਾਂ ਮੈਂ ਕੁਛ ਨਹੀਂ ਕਹਿ ਸਕਦਾ ਗਾ। ਸੋ ਇਹ ਸੀ ਅੱਜ ਦਾ ਵਲੌਗ। ਜੇ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਆਪਾਂ ਕੱਲ੍ਹ ਨੂੰ ਦੇਖਦੇ ਹਾਂ ਕੱਲ੍ਹ ਨੂੰ ਕੀ ਬਣਦਾ ਹੈ। ਹਾਂਜੀ, ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆਪਾਂ next video. Bye bye, good night.